ਹਾਂਜੀ ਬਾਈ ਜੀ, ਸਵਾਗਤ ਆ ਜੀ ਤੁਹਾਡਾ ਆਪਣੇ YouTube channel ਤੇ Facebook page ਤੇ। ਚੈਨਲ ਤੇ ਬਾਈ ਜੀ ਨਵੇਂ ਆਏ ਹੋ ਤਾਂ ਮੇਕ ਸ਼ੋਰ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਆ ਹੋਵੇ, ਕਿਉਂਕਿ ਆਪਾਂ ਇਸ ਚੈਨਲ ਦੇ ਜ਼ਰੀਏ ਤੁਹਾਡੇ ਨਾਲ ਜਿਹੜੀਆਂ ਕੈਨੇਡਾ ਤੋਂ ਲੇਟੈਸਟ ਜੋ ਘਟਨਾਵਾਂ ਵਾਪਰਦੀਆਂ, ਜੋ ਮਾਹੌਲ ਬਣਿਆ ਰਹਿੰਦਾ ਹਨਾ, ਉਹ ਤੁਹਾਡੇ ਨਾਲ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ ਤੇ ਕੋਸ਼ਿਸ਼ ਕਰੀਏ ਵੀ ਇੱਕ ਤੁਹਾਨੂੰ ਸਹੀ ਸੇਧ ਆ ਜਿਹੜੀ ਉਹ ਦਿੱਤੀ ਜਾਵੇ, ਤੁਸੀਂ ਆਪਦਾ ਸਹੀ ਫੈਸਲਾ ਕਿਸੇ ਵੀ ਦੇਸ਼ ਦੇ ਵਿੱਚ ਜਾਣ ਦੇ ਲਈ ਲੈ ਸਕੋ। ਅੱਜ ਕੱਲ੍ਹ ਕੈਨੇਡਾ ਦੇ ਵਿੱਚ ਥੋੜ੍ਹਾ ਜਿਹਾ ਮੰਦੀ ਦਾ ਦੌਰ ਚੱਲ ਰਿਹਾ, ਕੰਮ ਧੰਦਿਆਂ ਦੀ ਘਾਟ ਹੋਈ ਆ, ਸਟੂਡੈਂਟ ਵਿਹਲੇ ਬੈਠੇ ਆ, ਇਸ ਗੱਲ ਤੋਂ ਕਦੇ ਮੁੱਕਰਿਆ ਨਹੀਂ ਜਾ ਸਕਦਾ। ਪਰ ਜਿਹੜੇ ਸਟੂਡੈਂਟ ਇੱਥੇ ਪਹੁੰਚੇ ਹੋਏ ਆ, ਚਾਹੇ ਉਹ ਵਿਹਲੇ ਬੈਠੇ ਆ, ਚਾਹੇ ਉਹਨਾਂ ਨੂੰ ਲੱਗਦਾ ਹੈਗਾ ਵੀ ਸਾਡਾ ਇੱਥੇ ਸੈੱਟ ਨਹੀਂ ਬੈਠਣਾ, ਤਾਂ ਉਹ ਕੀ ਕਰਦੇ ਹੈਗੇ ਆ ਵੀ ਅਮਰੀਕਾ ਵਾਲੇ ਪਾਸੇ ਨੂੰ ਨਿਕਲਣ ਦੀ ਕੋਸ਼ਿਸ਼ ਕਰਦੇ ਆ, ਉੱਥੇ ਜਾ ਕੇ ਅਸਾਇਲਮ ਲਾਉਂਦੇ ਆ। ਪਰ ਹੁਣ ਆ ਜਿਹੜਾ ਅਮਰੀਕਾ ਦੇ ਵਿੱਚ ਜਿਹੜਾ ਨਵਾਂ ਰਾਸ਼ਟਰਪਤੀ ਚੁਣਿਆ ਗਿਆ ਹੈਗਾ ਤੇ ਉਹਨੇ ਸਹੁੰ ਚੱਕਣ ਤੋਂ ਵੀ ਪਹਿਲਾਂ ਜਿਹੜੇ ਇੱਕ ਸ਼ਬਦ ਆ ਜਿਹੜੇ ਸਾਫ਼-ਸਾਫ਼ ਸ਼ਬਦਾਂ 'ਚ ਕਹਿ ਤੇ ਸੀਗੇ ਵੀ ਅਮਰੀਕਾ ਦੀ ਹਿਸਟਰੀ ਦੇ ਵਿੱਚ ਡੈਪੋਟੇਸ਼ਨ ਦਾ ਜਿਹੜੇ ਆ ਕਹਿੰਦੇ ਹੁੰਦੇ ਆ ਵੀ ਇੱਕ ਯੁੱਗ ਚੱਲੂਗਾ। ਤੇ ਕੱਲ੍ਹ ਇੱਕ ਨਿਊਜ਼ ਸਾਹਮਣੇ ਆਈ ਹੈਗੀ, ਉਹਦੇ ਵਿੱਚ ਸਪਸ਼ਟ ਲਿਖਿਆ ਹੈਗਾ ਵੀ 10 ਮਿਲੀਅਨ ਤੋਂ ਜ਼ਿਆਦਾ ਜਿਹੜੇ ਬੰਦੇ ਆ ਉਹ ਅਮਰੀਕਾ 'ਚੋਂ ਕੱਢੇ ਜਾਣਗੇ। ਤੇ ਤੁਸੀਂ ਕੈਨੇਡਾ ਦੇ ਵਿੱਚੋਂ ਬਹੁਤ ਸਾਰੀਆਂ ਵੀਡੀਓ ਦੇਖਦੇ ਹੋਵੋਗੇ ਜੀ, ਸਾਡੀ ਤਾਂ ਜੀ ਫਲਾਨੇ ਭਾਜੀ ਨੇ ਗੇਮ ਪਵਾਤੀ, ਸਾਡੇ ਤਾਂ ਜੀ ਸਿੱਧੂ ਭਾਜੀ ਨੇ ਗੇਮ ਪਵਾਤੀ, ਸਾਡੀ ਤਾਂ ਜੀ ਹੈਪੀ ਭਾਜੀ ਨੇ ਗੇਮ ਪਵਾਤੀ, ਵੀ ਅਸੀਂ ਸੇਫ ਮੌਂਟਰੀਅਲ ਤੋਂ ਹੋ ਕੇ ਕੈਨੇਡਾ ਤੋਂ ਅਸੀਂ ਅਮਰੀਕਾ ਸੇਫ ਪਹੁੰਚ ਗਏ ਹਾਂ। ਤੇ ਕਹਿ ਦਿੰਦੇ ਆ ਵੀ ਜੇ ਤੁਸੀਂ ਵੀ ਇੱਦਾਂ ਦੀ ਗੇਮ ਪਵਾਉਣੀ ਆ ਤਾਂ ਤੁਸੀਂ ਇਸ ਪੇਜ 'ਤੇ ਸੰਪਰਕ ਕਰ ਲਓ, ਇੱਦਾਂ ਇੱਦਾਂ ਉੱਦਾਂ ਦੀਆਂ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਆਉਂਦੀਆਂ ਹੈਗੀਆਂ, ਹੈ ਨਾ। ਸੋ ਬਾਈ ਜੀ, ਇਹ ਹੁਣ ਗੇਮਾਂ ਗੂਮਾਂ ਜਿਹੀਆਂ ਜਿਹੜੀਆਂ ਪਾਉਣੀਆਂ ਤੁਸੀਂ ਆਪਦੀਆਂ ਬੰਦ ਕਰ ਦਿਓ, ਕਿਉਂਕਿ ਜਿਨ੍ਹਾਂ ਨੇ ਗੇਮ ਪਾਈ ਹੋਈ ਆ, ਜੇ ਉਹ ਗੱਲ ਸੱਚ ਹੁੰਦੀ ਆ ਜਾਂ ਉਹ ਐਕਸ਼ਨ ਹੋਇਆ ਜਾਂਦਾ ਜਾਂ ਉਹਨਾਂ ਨੂੰ ਵਾਪਸ ਭੇਜਿਆ ਜਾਂਦਾ, ਤਾਂ ਸਿੱਧੀ ਬਾਈ ਜੀ ਡੈਪੋਟੇਸ਼ਨ ਹੋਊਗੀ ਉਹਨਾਂ ਦੀ। ਤੁਸੀਂ ਇਹ ਨਾ ਮੰਨ ਕੇ ਚੱਲੋ ਵੀ ਉਹਨਾਂ ਨੂੰ ਦੁਬਾਰਾ ਕੈਨੇਡਾ ਭੇਜ ਦੇਣਗੇ। ਸੋ ਆਪਦਾ ਰਿਕਾਰਡ ਆ ਬਾਈ, ਖਰਾਬ ਨਾ ਕਰੋ ਇਹਨਾਂ ਗੇਮਾਂ ਗੂਮਾਂ ਦੇ ਚੱਕਰਾਂ ਦੇ ਵਿੱਚ। ਬਾਕੀ ਰਹੀ ਗੱਲ ਬਾਈ ਜੀ ਕੈਨੇਡਾ ਦੀ, ਮੋਸਟਲੀ ਕਿਸੇ ਵੀ ਕੰਟਰੀ ਨੂੰ ਦੇ ਵਿੱਚ ਸੈੱਟ ਹੋਣ ਦੇ ਲਈ ਜਾਂ ਕੰਟਰੀ ਨੂੰ ਸੈੱਟ ਹੋਣ ਦੇ ਲਈ ਕੋਈ 2-4 ਸਾਲ ਲੱਗਦੇ ਹੁੰਦੇ ਆ, ਹੈ ਨਾ। ਆਪਣੀ ਸੋਚ ਹੀ ਗਲਤ ਹੁੰਦੀ ਹੈ ਵੀ ਆਪਾਂ ਜਦੋਂ ਆਉਣੇ ਆ ਇੰਡੀਆ ਤੋਂ ਚਾਹੇ ਕਿਸੇ ਵੀ ਕੰਟਰੀ ਤੋਂ ਆਉਣੇ, ਆਪਣੀ ਸੋਚ ਇਹ ਗਲਤ ਹੁੰਦੀ ਹੈ ਵੀ ਆਉਣ ਸਾਰ ਆਪਾਂ ਨੂੰ ਐਂ ਹੁੰਦਾ ਵੀ ਬਸ ਦਰਖਤਾਂ ਨਾਲ ਡਾਲਰ ਲੱਗੇ ਹੋਣਗੇ ਤੇ ਆਪਾਂ ਤੋੜਨੇ ਸ਼ੁਰੂ ਕਰ ਦਿਆਂਗੇ। ਪਰ ਜਦੋਂ ਆਪਾਂ ਨੂੰ ਇੱਥੇ ਦਰਖਤਾਂ ਨਾਲ ਡਾਲਰ ਲੱਗੇ ਨਹੀਂ ਮਿਲਦੇ, ਫਿਰ ਆਪਾਂ ਨਿਰਾਸ਼ ਹੋ ਜਾਂਦੇ ਹਾਂ ਜੀ, ਇੱਥੇ ਤਾਂ ਡਾਲਰ ਲੱਗੇ ਹੀ ਨਹੀਂ, ਹਨਾ, ਮੈਂ ਤਾਂ ਤੋੜ ਤੋੜ ਕੇ ਵਾਪਸ ਭੇਜਣੇ ਸੀ। ਸੋ 2-4 ਸਾਲ ਬਈ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਇੱਕ ਆਪਦੇ ਪਿੰਡ ਨੂੰ ਛੱਡ ਕੇ, ਆਪਦੇ ਸ਼ਹਿਰ ਨੂੰ ਛੱਡ ਕੇ ਕਿਸੇ ਹੋਰ ਸ਼ਹਿਰ ਦੇ ਵਿੱਚ ਵੀ ਰਹਿਣ ਜਾਓਗੇ, ਉੱਥੇ ਵੀ 2-4 ਸਾਲ ਲੱਗ ਜਾਂਦੇ ਹੈਗੇ ਆ, ਹਨਾ, ਤੁਹਾਨੂੰ ਸੈੱਟ ਹੋਣ ਤੇ। ਸੋ ਇਹ ਤਾਂ ਫੇਰ ਵੀ ਬਗਾਨਾ ਮੁਲਕ ਆ। ਸੋ ਟਾਈਮ ਤਾਂ ਬਾਈ ਜੀ ਲੱਗੂਗਾ, ਪੇਸ਼ੈਂਸ ਆਪਦੀ ਬਣਾ ਕੇ ਰੱਖਿਓ, ਹਨਾ, ਤੇ ਇਹੋ ਜਿਹੀਆਂ ਪੁੱਠੀਆਂ ਸਿੱਧੀਆਂ ਗੇਮਾਂ ਦੇ ਵਿੱਚ ਨਾ ਆਓ। ਕਿਤੇ ਇਹ ਨਾ ਹੋਵੇ ਵੀ ਜਿਹੜੇ ਚਾਰ ਪੈਸੇ ਤੁਸੀਂ ਪਹਿਲਾਂ ਇੱਧਰ ਆਉਣ ਤੇ ਲਾਏ ਸੀ, ਫਿਰ ਡੈਪੂਟੇਸ਼ਨ ਉੱਧਰੋਂ ਲੈ ਕੇ, ਹਨਾ, ਅਮਰੀਕਾ ਤੋਂ, ਉੱਥੇ ਵੀ ਗੇਮਾਂ ਜਿਹੜੇ ਪਾਉਂਦੇ ਆ ਉਹ ਵੀ ਕਿਹੜਾ ਫ੍ਰੀ ਪਵਾ ਦਿੰਦੇ ਆ, ਹਨਾ, ਫਿਰ ਉਹ ਵੀ ਪੈਸੇ ਤੁਹਾਡੇ ਖਰਾਬ ਹੋ ਜਾਣ ਤੇ ਅਖੀਰ ਨੂੰ ਤੁਹਾਡਾ ਰਿਕਾਰਡ ਇੰਨਾ ਕੁ ਖਰਾਬ ਹੋ ਜਾਵੇ ਵੀ ਜਿਹੜਾ ਤੁਹਾਡਾ ਵੀਜ਼ਾ ਉਹ ਇਸ ਕੰਟਰੀਆਂ ਦੇ ਵਿੱਚ ਲੱਗੇ ਹੀ ਨਾ। ਸੋ ਬਾਈ ਜੀ ਆਪਦੀ ਪੇਸ਼ੈਂਸ ਬਣਾ ਕੇ ਰੱਖੋ ਜਿਹੜੇ ਆਏ ਹੋਏ ਆ, ਤੇ ਜਿਹੜੇ ਬਾਈ ਜੀ ਆਉਣ ਵਾਲੇ ਆ ਉਹ ਸਟੂਡੈਂਟ ਇੱਕ ਵਾਰੀ ਮੈਂ ਤਾਂ ਸਾਫ਼-ਸਾਫ਼ ਸ਼ਬਦਾਂ 'ਚ ਹੀ ਕਹਿਣਾ ਹੁੰਦਾ, ਹਨਾ, ਵੀ ਇੱਕ ਵਾਰੀ ਰੁਕ ਜਾਓ ਬਾਈ, ਕਿਉਂਕਿ ਸਰਕਾਰ ਇੱਕ ਵਾਰੀ ਸਿਸਟਮ ਹੋ ਸਕਦਾ ਵੀ ਸੈੱਟ ਕਰਨ ਤੇ ਲੱਗੀ ਹੋਈ ਆ, ਪਰ ਸਰਕਾਰ ਨੂੰ ਇੱਕ ਵਾਰੀ ਇਮੀਗ੍ਰੇਸ਼ਨ ਦੇ ਜਿਹੜੇ ਸਟੂਡੈਂਟ ਹੀ ਦਿਖਦੇ ਆ, ਹਨਾ, ਇਮੀਗ੍ਰੇਸ਼ਨ ਜਿਹੜੇ ਇਮੀਗ੍ਰੈਂਟਸ ਆਏ ਆ, ਨਵੇਂ ਆਏ ਜਿਹੜੇ ਲੋਕ ਹੈਗੇ ਉਹੀ ਦਿਸ ਰਹੇ ਆ। ਉਹਨਾਂ ਨੂੰ ਐਂ ਲੱਗ ਰਿਹਾ ਹੈਗਾ ਵੀ ਇਹਨਾਂ ਦੇ ਕਾਰਨ ਜਿਹੜੇ ਸਾਡੇ ਦੇਸ਼ ਦੇ ਇਹ ਹਾਲਾਤ ਹੋ ਗਏ ਵੀ ਅਸੀਂ ਹੁਣ ਵੋਟਾਂ ਲੈਣੀਆਂ, ਥੋੜ੍ਹਾ ਜਿਹਾ ਸੱਚੇ ਹੋ ਜਾਈਏ। ਸੋ ਸਰਕਾਰ ਬਾਈ ਜੀ ਇਸ ਟਾਈਮ ਨਜਾਇਜ਼ ਜਾਣ ਬੁੱਝ ਕੇ ਜਿਹੜਾ ਤੰਗ ਕਰ ਰਹੀ ਆ ਇੱਥੋਂ ਦੇ ਇਮੀਗ੍ਰੈਂਟਸ ਨੂੰ। ਸੋ ਕੋਸ਼ਿਸ਼ ਕਰੋ ਬਾਈ ਜੀ, ਜਿਹੜੇ ਨਵਾਂ ਆਉਣ ਵਾਲੇ ਆ, ਸਰਕਾਰ ਜਿੰਨਾ ਟਾਈਮ ਨਹੀਂ ਬਣਦੀ ਓਨਾ ਟਾਈਮ ਰੁਕ ਜਾਓ। ਸੋ ਜਿਹੜੇ ਆਏ ਹੋਏ ਆ ਬਾਈ ਜੀ, ਉਹ ਆਪਦੀ ਪੇਸ਼ੈਂਸ ਬਣਾ ਕੇ ਰੱਖਿਓ, 2-4 ਸਾਲ ਕੰਟਰੀ ਨੂੰ ਦੇਣੇ ਪੈਣਗੇ, ਫਿਰ ਹੋ ਸਕਦਾ ਤੁਸੀਂ ਸੈੱਟ ਹੋ ਜਾਓ। ਬਹੁਤ ਬਹੁਤ ਧੰਨਵਾਦ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।